ਸਤਿ ਸ਼੍ਰੀ ਅਕਾਲ ਜੀ। ਕਣਕ ਦੇ ਜਿਵੇਂ ਆਪਾਂ ਦਲਾਲ ਘੋਲ ਕਰਦੇ ਹਾਂ, DAP ਹੋ ਗਈ, ਯੂਰੀਆ ਹੋ ਗਈ, ਜਾਂ ਪਹਿਲਾਂ ਲਾ ਲਓ ਵੀ ਪਾਥੀਆਂ ਦਾ ਪਾਣੀ ਹੋ ਗਿਆ ਜਾਂ ਲੱਸੀ ਹੋ ਗਈ। ਇਹ ਜਿਹੜਾ ਆਪਾਂ ਦਲਾਲ ਘੋਲ ਤਿਆਰ ਕਰਦੇ ਆ ਬਾਈ, ਲੱਸੀ ਹੋ ਗਈ, ਪਾਥੀਆਂ ਦਾ ਪਾਣੀ ਹੋ ਗਿਆ, DAP ਹੋ ਗਈ, ਯੂਰੀਆ ਹੋ ਗਈ, ਹਨਾ। ਇੱਕ ਕਮੈਂਟ ਕਰਕੇ ਜਰੂਰ ਦੱਸਿਓ ਭਰਾ ਬਣ ਕੇ ਵੀ ਜਿਵੇਂ ਯੂਰੀਆ ਹੋ ਗਈ, DAP ਹੋ ਗਈ, ਹਨਾ, ਵਿੱਚ ਇਹਦੇ ਆ ਜਾਂਦਾ ਜਿੰਕ। ਦੇਖੋ, ਜਿੰਕ ਦਾ ਤੇ DAP ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੋਈ ਮੇਲ ਤਾਂ ਹੈ ਨਹੀਂ, ਜੇ ਆਪਾਂ ਇਹ ਪਾਵਾਂਗੇ ਤਾਂ ਇਹ ਘੋਲ ਪਾਟੂਗਾ। ਇਹ ਗੱਲ ਇੰਨੀ ਕੁ ਕਲੀਅਰ ਕਰਕੇ ਜਰੂਰ ਦੱਸਿਓ ਵੀ ਯੂਰੀਆ ਤੇ DAP ਤੇ ਜਿੰਕ ਵੀ ਤਿੰਨੇ, DAP ਤੇ ਯੂਰੀਆ ਤਾਂ ਪੈ ਜਾਣਗੀਆਂ ਬਾਈ, ਪਰ ਇਹ ਜਿੰਕ ਕਿਵੇਂ ਐਡ ਹੋਊ ਇਹਦੇ ਨਾਲ ਜੇ ਆਪਾਂ ਦਲਾਲ ਘੋਲ ਬਣਾਉਣਾ ਹੈ? ਜੇ ਕਿਸੇ ਭਰਾ ਨੇ ਇਹ ਕਰਕੇ ਇਦੋਂ ਪਹਿਲਾਂ ਕਰੀ ਹੈ ਤਾਂ ਇਹ ਜਰੂਰ ਦੱਸਿਓ ਵੀ ਇਹ ਜਿਹੜਾ ਘੋਲ ਹੈ ਜਦੋਂ ਪਾਉਣ ਸਮੇਂ ਪਾਟਦਾ ਕਿ ਪਾਟਦਾ ਨਹੀਂ। ਸਾਡੇ ਹਿਸਾਬ ਨਾਲ ਤਾਂ ਜੇ DAP ਤੇ ਜਿੰਕ ਦਾ ਕੋਈ ਕੰਬੀਨੇਸ਼ਨ ਨਹੀਂ ਹੈਗਾ ਬਾਈ। ਇੰਨਾ ਕੁ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਬਾਈ।